ਭਾਵੇਂ ਹੁਣ ਸਿੱਖਾਂ ਨੂੰ ਪੇਸ਼ਾਵਰ ਤੇ ਪ੍ਰੋਫੈਸ਼ਨਲ ਹਾਰਡਕੋਰ ਜੁਰਮ ਕਰਨ ਵਾਲੇ ਤਾਂ ਨਹੀਂ ਕਿਹਾ ਜਾਂਦਾ, ਪਰ ਅੱਜ ਵੀ ਕੇਂਦਰੀ ਸਰਕਾਰ ਦੇ ਕੁਝ ਕਰਿੰਦੇ ਤੇ ਏਜੰਸੀਆਂ ਸਿੱਖਾਂ ਉੱਪਰ ਦਹਿਸ਼ਤਗਰਦੀ ਤੇ ਹਿੰਸਾ ਦੇ ਲੇਬਲ ਲਾਉਂਦੀਆਂ ਰਹਿੰਦੀਆਂ ਹਨ। ਇਸ ਸੰਬੰਧ ਵਿੱਚ ਭਾਰਤੀ ਆਜ਼ਾਦੀ ਮਿਲਦੇ ਸਾਰ ਤੇ ਵਿਸ਼ੇਸ਼ ਕਰਕੇ ਪੰਜਾਬ ਤੇ ਬੰਗਾਲ ਦੀ ਵੰਡ ਸਮੇਂ ਭਾਰਤ ਸਰਕਾਰ ਦੇ ਹੋਮ ਡਿਪਾਰਟਮੈਂਟ ਦੇ ਮੁਖੀ ਵੱਲੋਂ ਸਿੱਖਾਂ ਨੂੰ ਜਰਾਇਮ ਪੇਸ਼ਾ ਟਰਾਈਬ ਗਰਦਾਨਣਾ ਦਾ ਸਿੱਖਾਂ ਦੀ ਭਾਰਤੀ ਆਜ਼ਾਦੀ ਲਈ ਅੱਸੀ ਫੀਸਦੀ ਤੋਂ ਵੱਧ ਸ਼ਹੀਦੀਆਂ ਤੇ ਉਮਰ ਕੈਦਾਂ ਉੱਤੇ ਸਿਰਫ ਕਾਲਾ ਪੋਚਾ ਫੇਰਨਾ ਹੀ ਨਹੀਂ, ਬਲਕਿ ਸਿੱਖਾਂ ਨੂੰ ਅਤੀ ਨੀਵੇਂ ਪੱਧਰ ਦੇ ਲੋਕ ਦੱਸਣ ਦੀ ਦੁਰਮਤ ਤੇ ਘਿਰਣੀ ਸੋਚ ਸੀ। ਇੱਕ ਲੰਡਨ ਵਿੱਚ ਉੱਨੀ ਸੌ ਇਕਿਆਸੀ ਦੀ ਇੰਟਰਵਿਊ ਹੋਈ ਸੀ ਦੇਸ਼ ਪ੍ਰਦੇਸ਼ ਦਫ਼ਤਰ ਵਿੱਚ। ਉਹ ਕਹਿੰਦੇ, ਜਦੋਂ ਉੱਨੀ ਸੌ ਚੌਂਤੀ ਵਿੱਚ ਕੈਂਬਰਿਜ ਫਿਲਾਸਫੀ ਦੀ ਪੜ੍ਹਾਈ ਕਰ ਰਿਹਾ ਸਾਂ ਤਾਂ ਬਾਕੀ ਵਿਦਿਆਰਥੀ ਮੈਨੂੰ ਪਾਗਲ ਸੱਦਦੇ ਸਨ। ਫਿਲਾਸਫੀ ਦਾ ਮਜ਼ਮੂਨ ਹੀ ਬੰਦੇ ਨੂੰ ਪਾਗਲਾਂ ਵਰਗਾ ਕਰ ਦਿੰਦਾ ਹੈ। ਦੂਜੇ ਮੇਰੇ ਦਿਮਾਗ ਵਿੱਚ ਦੁਨੀਆ ਨੂੰ ਕਲਾਵੇ ਵਿੱਚ ਲੈਣ ਦਾ ਸ਼ੁਦਾ ਸੀ। ਜਵਾਨੀ ਦੀ ਉਮਰ ਵਿੱਚ ਬੰਦਾ ਕਹਿੰਦਾ ਹੈ, ਜੋ ਵਾਪਰਨਾ ਹੈ ਹੁਣੇ ਵਾਪਰੇ, ਜੋ ਮੈਂ ਸੋਚਦਾ ਹਾਂ ਉਹਦਾ ਚਮਤਕਾਰ ਹੁਣੇ ਦਿਸੇ। ਮੈਂ ਹੁਣ ਸੱਤਰ ਬਹੱਤਰ ਸਾਲ ਦੀ ਉਮਰ ਦਾ ਹਾਂ, ਉਮਰ ਨਾਲ ਸੋਚ ਵੀ ਪਲਟ ਗਈ ਹੈ। ਉਦੋਂ ਮੈਂ ਕੈਂਬਰਿਜ ਚੋਂ ਫਸਟ ਆਇਆ ਸੀ। ਇੱਕ ਗੱਲ ਮੈਂ ਅੱਜ ਤੋਂ ਦਾਅਵੇ ਨਾਲ ਕਹਿ ਸਕਦਾ ਹਾਂ ਕਿ ਭਾਵੇਂ ਮੈਨੂੰ ਦੁਬਾਰਾ ਜਨਮ ਮਿਲ ਜਾਵੇ ਅਤੇ ਪੰਦਰਾਂ ਹਜ਼ਾਰ ਸਾਲ ਮਿਲਦਾ ਰਹੇ, ਮੈਂ ਫਿਰ ਵੀ ਇਹੀ ਆਖਾਂਗਾ ਕਿ ਸਿੱਖਾਂ ਦਾ ਖੁਦ ਮੁਖਤਿਆਰ ਹਕੂਮਤ ਬਗੈਰ ਗੁਜ਼ਾਰਾ ਨਹੀਂ। ਸਰਦਾਰ ਕਪੂਰ ਸਿੰਘ ਜੀ ਕਹਿੰਦੇ, ਅਨੰਦਪੁਰ ਦਾ ਮਤਾ ਮੈਂ ਖੁਦ ਹੀ ਬਣਾਇਆ ਸੀ, ਇਹਨੂੰ ਘੋਖ ਕੇ ਪੜ੍ਹੋ। ਮਤੇ ਵਿੱਚ ਸਿੱਖ ਕੌਮ ਭਾਰਤੀ ਸੰਵਿਧਾਨ ਨੂੰ ਨਹੀਂ ਮੰਨਦੀ, ਆਪਣਾ ਅਲਹਿਦਾ ਰਾਜ ਮੰਗਦੀ ਹੈ। ਅੱਗੇ ਕਹਿੰਦੇ, ਦਰਅਸਲ ਗਲਤੀ ਸਰਦਾਰ ਬਲਦੇਵ ਸਿੰਘ ਤੋਂ ਹੋ ਗਈ। ਮਰਨ ਤੋਂ ਤਿੰਨ ਦਿਨ ਪਹਿਲੋਂ ਮੈਂ ਉਸ ਨੂੰ ਮਿਲਣ ਗਿਆ ਸੀ। ਮੈਨੂੰ ਕਹਿਣ ਲੱਗਾ ਕਿ ਮੈਂ ਬਚਣਾ ਨਹੀਂ, ਇਸ ਲਈ ਦਿਲ ਦੀਆਂ ਸਾਰੀਆਂ ਗੱਲਾਂ ਕਰ ਦੇਣੀਆਂ ਚਾਹੁੰਦਾ ਹਾਂ। ਉਸਨੇ ਆਖਿਆ ਕਿ ਉੱਨੀ ਸੌ ਸੰਤਾਲੀ ਵਿੱਚ ਜਦੋਂ ਅੰਗਰੇਜ਼ ਸਿੱਖਾਂ ਨੂੰ ਵੱਖਰਾ ਰਾਜ ਦਿੰਦੇ ਵੀ ਸਨ, ਉਸਨੇ ਇਹ ਅਜਿਹੀ ਭੁੱਲ ਕੀਤੀ ਕਿ ਕਈ ਜਨਮ ਉਹਦੀ ਰੂਹ ਮਾਫੀਆਂ ਮੰਗਦੀ ਰਹੇਗੀ, ਪਰ ਸਿੱਖ ਕੌਮ ਉਸ ਨੂੰ ਮਾਫ ਨਹੀਂ ਕਰੇਗੀ। ਦੂਜਾ ਆਗੂ ਮਾਸਟਰ ਤਾਰਾ ਸਿੰਘ ਸੀ, ਉਹਦੇ 'ਚ ਅਕਲ ਇੰਨੀ ਨਹੀਂ ਸੀ ਕਿ ਉਹ ਦੂਰ ਤੱਕ ਦੀ ਸੋਚ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਆਪਣੇ ਸਰੋਤਿਆਂ ਦਾ ਮਾਫੀ ਮੰਗਦਾ, ਮੈਂ ਕੋਈ ਵਿਦਵਾਨ ਨਹੀਂ ਹਾਂ, ਆਪਣੇ ਵਿਦਵਾਨਾਂ ਦਾ ਸ਼ੁਭ ਚਿੰਤਕ ਜ਼ਰੂਰ ਹਾਂ ਅਤੇ ਆਪਣੀ ਕੌਮ ਨਾਲ ਆਪਣੀ ਸਮਰੱਥਾ ਮੁਤਾਬਕ ਦਰਦ ਰੱਖਦਾ ਹਾਂ। ਮੈਂ ਅੱਜ ਸ਼ੁਰੂ ਕਰਨ ਲੱਗਾ ਹਾਂ ਕਿ ਅਸੀਂ ਸਰਦਾਰ ਕਪੂਰ ਸਿੰਘ ਦੀ ਬਰਸੀ ਮਨਾਉਣ ਦਾ ਕਿਸ ਤਰ੍ਹਾਂ ਇਹ ਸੰਦ ਬਣਿਆ। ਦੋ ਹਜ਼ਾਰ ਸੋਲਾਂ ਦੀ ਗੱਲ ਹੈ, ਮੈਂ ਜਥੇਦਾਰ ਖਹਿਰਾ ਜੀ ਨਾਲ ਫੋਨ 'ਤੇ ਗੱਲ ਕਰ ਰਿਹਾ ਸੀ ਕਿ ਪੰਜਾਬ ਜਾ ਰਿਹਾ ਹਾਂ।
ਖਹਿਰਾ ਜੀ ਕਹਿਣ ਲੱਗੇ, ਇਹ ਕਿਤਾਬ ਬਿਖਮੇ ਅੰਮ੍ਰਿਤ ਜ਼ਰੂਰ ਲੈ ਕੇ ਪੜ੍ਹਨੀ, ਤੁਹਾਨੂੰ ਬਹੁਤ ਹੀ ਚੰਗੀ ਜਾਣਕਾਰੀ ਮਿਲੇਗੀ। ਮੈਂ ਪਹਿਲੀ ਵਾਰ ਬਿਖਮੇ ਅੰਮ੍ਰਿਤ ਕਿਤਾਬ ਦੋ ਹਜ਼ਾਰ ਸੋਲਾਂ ਵਿੱਚ ਪੜ੍ਹੀ, ਜਿਸ ਦੇ ਆਨਰਰੀ ਐਡੀਟਰ ਸਰਦਾਰ ਬਲਦੇਵ ਸਿੰਘ ਜੀ ਹਨ, ਜਿਨ੍ਹਾਂ ਨੂੰ ਸਰਦਾਰ ਕਪੂਰ ਸਿੰਘ ਜੀ ਦੇ ਵਿਸ਼ਵਾਸ ਪਾਤਰ ਹੋਣ ਦਾ ਮਾਣ ਪ੍ਰਾਪਤ ਹੈ ਅਤੇ ਸਰਦਾਰ ਸਰਦਾਰ ਸਾਹਿਬ ਦੀਆਂ ਲਿਖਤਾਂ ਨੂੰ ਸੰਭਾਲਣ ਲਈ ਵੱਡਾ ਯੋਗਦਾਨ ਪਾਇਆ ਅਤੇ ਆਪ ਵੀ ਕਾਫੀ ਕਿਤਾਬਾਂ ਦੇ ਰਚੇਤਾ ਹਨ। ਉਹਨਾਂ ਇੱਕ ਜਗ੍ਹਾ ਲਿਖਿਆ ਕਿ ਜੇਕਰ ਸਰਦਾਰ ਕਪੂਰ ਸਿੰਘ ਵਰਗਾ ਵਿਦਵਾਨ, ਕੌਮੀ ਦਰਦ ਵਾਲਾ ਹਿੰਦੂਆਂ, ਮੁਸਲਮਾਨਾਂ ਜਾਂ ਈਸਾਈਆਂ ਵਿੱਚ ਪੈਦਾ ਹੁੰਦਾ, ਉਹਦੀਆਂ ਕਈ ਯਾਦਗਾਰਾਂ ਬਣਨੀਆਂ ਸਨ, ਪਰ ਸਾਡੇ ਸਰਦਾਰ ਦਾ ਕੋਈ ਜਨਮ ਦਿਨ ਜਾਂ ਬਰਸੀ ਵੀ ਨਹੀਂ ਮਨਾਉਂਦਾ। ਬੁਰਸ਼ਿਆਂ ਦੇ ਵੱਸ ਪਈ ਕੌਮ ਨੂੰ ਕੌਣ ਛੁਡਾਵੇ? ਅਸੀਂ ਪਹਿਲੀ ਵਾਰ ਅਗਸਤ ਦੋ ਹਜ਼ਾਰ ਸੋਲਾਂ ਵਿੱਚ ਸਰਦਾਰ ਸਾਹਿਬ ਦੀ ਬਰਸੀ ਮਨਾਉਣ ਦਾ ਫੈਸਲਾ ਕੀਤਾ। ਸਰਦਾਰ ਬਲਦੇਵ ਸਿੰਘ ਜੀ ਨੂੰ ਜਾਣੂ ਕਰਵਾਇਆ। ਉਹਨਾਂ ਨੇ ਬੜੀ ਖੁਸ਼ੀ ਪ੍ਰਗਟ ਕੀਤੀ ਹੈ, ਸਾਨੂੰ ਆਪਣਾ ਸੁਨੇਹਾ ਭੇਜਿਆ। ਮੈਂ ਉਸ ਸੁਨੇਹੇ ਨਾਲ ਸ਼ੁਰੂ ਕਰਾਂਗਾ। Dear Sardar Sahib, it is very rare that some dedicated persons are organizing death anniversary of Sikh philosopher, politician Sardar Kapoor Singh Ji. He had put his best job and luxurious life at the service of the Khalsa Panth. But the Panth is taken over by selfish, greedy, devoid of Panthic ideology people. You are therefore doing excellent job in reminding Sikhs of right path shown by our gurus and their devoted Sikh Sardar Kapoor Singh Ji, National Professor of Sikhism. Sardar Sahib was the first person to tell Sikhs that they had political rights and Indian leader Jawaharlal Nehru had cheated them by denying them after coming to power in nineteen forty-seven. Sincerely, Baldev Singh. ਹੁਣ ਮੈਂ ਕੁਝ ਕੁ ਉਹਨਾਂ ਵਾਅਦਿਆਂ ਵੱਲ ਸਭ ਦਾ ਧਿਆਨ ਦਿਵਾਉਂਦਾ ਹਾਂ ਜੋ ਆਜ਼ਾਦੀ ਤੋਂ ਪਹਿਲਾਂ ਕਾਂਗਰਸ ਦੇ ਲੀਡਰਾਂ ਵੱਲੋਂ ਸਿੱਖ ਕੌਮ ਨਾਲ ਕੀਤੇ ਗਏ। ਉੱਨੀ ਸੌ ਤੀਹ ਵਿੱਚ ਮਹਾਤਮਾ ਗਾਂਧੀ ਨੇ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਵਿੱਚ ਭਰੋਸਾ ਦਿਵਾਇਆ ਕਿ ਮੈਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝ ਕੇ ਆਖਦਾ ਹਾਂ ਕਿ ਕਾਂਗਰਸ ਤੁਹਾਡੇ ਨਾਲ ਆਪਣੇ ਵਾਅਦੇ ਲਈ ਪੂਰਨ ਤੌਰ 'ਤੇ ਬੱਝੀ ਹੋਈ ਹੈ। ਜੇ ਕਾਂਗਰਸ ਆਪਣੇ ਵਾਅਦੇ ਬਾਰੇ ਧੋਖਾ ਦੇਵੇ ਤਾਂ ਕਾਂਗਰਸ ਅਤੇ ਦੇਸ਼ ਤਾਂ ਆਪਣੀ ਤਬਾਹੀ ਉੱਤੇ ਮੋਹਰ ਲਾਉਣਗੇ। ਇਹ ਪੁੱਛਣ 'ਤੇ ਕਿ ਜੇਕਰ ਐਸਾ ਨਾ ਹੋਇਆ ਤਾਂ ਗਾਂਧੀ ਜੀ ਦਾ ਜਵਾਬ ਸੀ ਕਿ ਤਲਵਾਰ ਉਠਾਉਣਾ ਇਹਨਾਂ ਦਾ ਹੱਕ ਹੋਵੇਗਾ, ਸਿੱਖ ਬਹਾਦਰ ਕੌਮ ਹੈ, ਹੱਕ ਲੈਣਾ ਜਾਣਦੀ ਹੈ।
ਦੂਸਰਾ ਵਾਅਦਾ ਜਵਾਹਰ ਲਾਲ ਨਹਿਰੂ ਜੀ ਦਾ, ਸੰਨ ਉੱਨੀ ਸੌ ਛਿਆਲੀ ਜੁਲਾਈ ਦੇ ਮਹੀਨੇ ਆਲ ਇੰਡੀਆ ਕਾਂਗਰਸ ਕਮੇਟੀ ਦਾ ਜਲਸਾ ਕਲਕੱਤੇ ਹੋਇਆ, ਜਿਸ ਵਿੱਚ ਸਿੱਖਾਂ ਨਾਲ ਕੀਤਾ ਗਿਆ ਰਾਜਸੀ ਪ੍ਰਣ ਦੁਹਰਾਏ ਗਏ। ਛੇ ਜੁਲਾਈ ਉੱਨੀ ਸੌ ਛਿਆਲੀ ਨੂੰ ਕਾਂਗਰਸ ਦੇ ਪ੍ਰਧਾਨ ਪੰਡਿਤ ਜਵਾਹਰ ਲਾਲ ਨਹਿਰੂ ਨੇ ਇੱਕ ਪ੍ਰੈਸ ਕਾਨਫਰੰਸ ਕਲਕੱਤੇ ਵਿੱਚ ਕੀਤੀ, ਜਿਸ ਵਿੱਚ ਫੱਫੇ ਕੁੱਟਣੀਆਂ ਵਾਲੇ ਇਹ ਸ਼ਬਦ ਕਹੇ ਗਏ, ਪੰਜਾਬ ਦੇ ਬਹਾਦਰ ਸਿੱਖ ਵਿਸ਼ੇਸ਼ ਸਲੂਕ ਦੇ ਅਧਿਕਾਰੀ ਹਨ। ਮੈਨੂੰ ਇਸ ਵਿੱਚ ਕੋਈ ਆਪੱਤੀ ਨਹੀਂ ਦਿਸਦੀ ਕਿ ਹਿੰਦੁਸਤਾਨ ਦੇ ਉੱਤਰ ਵਿੱਚ ਇੱਕ ਅਜਿਹਾ ਇਲਾਕਾ ਵੱਖਰਾ ਕਰ ਦਿੱਤਾ ਜਾਵੇ ਜਿੱਥੇ ਕਿ ਸੁਤੰਤਰਤਾ ਦਾ ਨਿੱਘ ਸਿੱਖਾਂ ਦੇ ਲਹੂ ਨੂੰ ਵੀ ਗਰਮਾਵੇ। ਇਹਨਾਂ ਕਾਵਿਮਈ ਸ਼ਬਦਾਂ ਨਾਲ ਸਿੱਖਾਂ ਨੂੰ ਆਜ਼ਾਦ ਭਾਰਤ ਵਿੱਚ ਇੱਕ ਸੁਤੰਤਰ ਦੇਸ਼ ਦੇਣ ਦਾ ਵਚਨ ਦਿੱਤਾ ਗਿਆ। ਸਰਦਾਰ ਕਪੂਰ ਸਿੰਘ ਦੇ ਦੋਸ਼ ਪੱਤਰ ਦਾ ਕਿਸੇ ਵੀ ਪਾਰਟੀ ਦੀ ਸੈਂਟਰ ਸਰਕਾਰ ਜਵਾਬ ਨਹੀਂ ਦੇ ਸਕੀ, ਜਿਸ ਦਾ ਜਵਾਬ ਸਿੱਖ ਕੌਮ ਜ਼ਰੂਰ ਮੰਗਦੀ ਰਹੇਗੀ। ਇਸ ਤੋਂ ਬਾਅਦ ਉੱਨੀ ਸੌ ਸੰਤਾਲੀ ਵਿੱਚ ਜਦੋਂ ਜਵਾਹਰ ਲਾਲ ਨਹਿਰੂ ਹੁਣਾਂ ਦੀ ਸਰਕਾਰ ਬਣ ਗਈ, ਜਵਾਹਰ ਲਾਲ ਨਹਿਰੂ ਜੀ ਦੀ ਸਰਕਾਰ ਜਿਹੜੇ ਸਿੱਖਾਂ ਨੂੰ ਬਹਾਦਰ ਕੌਮ ਕਹਿੰਦੀ ਸੀ, ਅਜੇ ਸਾਲ ਸਾਲ ਵੀ ਪੂਰਾ ਨਹੀਂ ਸੀ ਹੋਇਆ, ਸਰਕਾਰ ਵੱਲੋਂ ਇੱਕ ਗੁਪਤ ਸਰਕੂਲਰ ਜਾਰੀ ਕੀਤਾ ਗਿਆ, ਜਿਹੜਾ ਕਿ ਪੰਜਾਬ ਦੇ ਸਾਰੇ ਡੀ ਸੀ ਨੂੰ ਦਿੱਤਾ ਗਿਆ, ਜਿਸ ਦੀ ਵਾਰਤਾ ਇਹ ਸੀ, ਸਿੱਖ ਸਮੁੱਚੇ ਤੌਰ 'ਤੇ ਜਮਾਂਦਰੂ ਫਸਾਦੀ ਅਤੇ ਜਰਾਇਮ ਪੇਸ਼ਾ ਲੋਕ ਹਨ। ਇਹ ਸੂਬੇ ਦੇ ਅਮਨ ਪਸੰਦ ਹਿੰਦੂਆਂ ਲਈ ਖਤਰੇ ਭਰੀ ਚੁਣੌਤੀ ਬਣੇ ਹੋਏ ਹਨ। ਡਿਪਟੀ ਕਮਿਸ਼ਨਰ ਇਹਨਾਂ ਦੇ ਵਿਰੁੱਧ ਵਿਸ਼ੇਸ਼ ਢੰਗ ਅਪਣਾਉਣ। ਸਿੱਖਾਂ ਨੂੰ ਬੇਕਾਨੂੰਨੀ ਦੇ ਰਾਹ ਪਾਉਣ ਵਾਲੀਆਂ ਉਹਨਾਂ ਦੀਆਂ ਉਹ ਜਮਾਂਦਰੂ ਪਰਵ ਰੁਚੀਆਂ ਹਨ ਜਿਨ੍ਹਾਂ ਦਾ ਝੁਕਾਅ ਇਸਤਰੀ ਹਰਨ ਅਤੇ ਲੁੱਟ ਮਾਰ ਵੱਲ ਹੈ। ਹੁਣ ਮੈਂ ਥੋੜ੍ਹਾ ਜਿਹਾ ਇਸ ਸਰਕੂਲਰ ਬਾਰੇ ਡਾਕਟਰ ਗੁਰਨਾਮ ਸਿੰਘ ਸੰਘੇੜਾ ਦੀ ਕਿਤਾਬ ਜੋ ਉਹਨਾਂ ਨੇ ਪਿਛਲੇ ਸਾਲ ਲਾਂਚ ਕੀਤੀ ਹੈ, ਉਹ ਲਿਖਦੇ ਹਨ, ਆਜ਼ਾਦੀ ਉਪਰੰਤ ਪੰਜਾਬ ਦੇ ਗਵਰਨਰ ਸੀ ਚੰਦੂਲਾਲ ਤ੍ਰਿਵੇਦੀ ਨੇ ਭਾਰਤੀ ਪੰਜਾਬ ਦੇ ਸਭ ਡਿਪਟੀ ਕਮਿਸ਼ਨਰ ਨੂੰ ਗੁਪਤ ਸਰਕੂਲਰ ਰਾਹੀਂ ਇਹ ਹਦਾਇਤਾਂ ਜਾਰੀ ਕੀਤੀਆਂ ਕਿ ਪਾਕਿਸਤਾਨ ਵਿੱਚੋਂ ਉੱਜੜ ਕੇ ਆਏ ਸਿੱਖਾਂ ਨੂੰ ਇਹ ਮੰਨ ਕੇ ਕਿ ਇਹ ਜਰਾਇਮ ਪੇਸ਼ਾ ਕੌਮ ਹੈ, ਇਹਨਾਂ ਉੱਪਰ ਜਿਤਨੀ ਹੋ ਸਕੇ ਸਖਤੀ ਕੀਤੀ ਜਾਵੇ।
ਕਾਂਗੜਾ ਵਿਖੇ ਡਿਪਟੀ ਕਮਿਸ਼ਨਰ ਵਜੋਂ ਤਾਇਨਾਤ ਸਰਦਾਰ ਕਪੂਰ ਸਿੰਘ ਆਈ ਸੀ ਐਸ ਨੇ ਇਸ ਦਾ ਬੜਾ ਤਕੜਾ ਰੋਸ ਪੱਤਰ ਤ੍ਰਿਵੇਦੀ ਨੂੰ ਲਿਖਿਆ ਤੇ ਇਸ ਬਾਰੇ ਆਪਣੀ ਰਚਨਾ ਸਾਚੀ ਸਾਖੀ ਵਿੱਚ ਇਸ ਦਾ ਜ਼ਿਕਰ ਵੀ ਕੀਤਾ। ਪਰ ਅੱਜ ਉਸ ਗੁਪਤ ਸਰਕੂਲਰ ਦਾ ਕੋਈ ਖੋਰਾ ਖੋਜ ਨਹੀਂ ਮਿਲਦਾ ਤੇ ਕਈ ਸਵਾਰਥੀ ਵਿਦਵਾਨਾਂ ਵੱਲੋਂ ਇਸ ਸਰਕੂਲਰ ਨੂੰ ਸਰਦਾਰ ਕਪੂਰ ਸਿੰਘ ਦੀ ਕਲਪਨਾ ਵੀ ਕਹਿ ਦਿੱਤਾ ਜਾਂਦਾ ਹੈ। ਇਸ ਕਿਤਾਬ ਦੇ ਵਿੱਚ ਲੇਖਕ ਨੇ ਸਮਕਾਲੀ ਦਸਤਾਵੇਜ਼ਾਂ ਦੀ ਖੋਜ ਪੜਤਾਲ ਕਰਕੇ ਇਹ ਸਿੱਧ ਕੀਤਾ ਹੈ ਕਿ ਇਹ ਗੁਪਤ ਸਰਕੂਲਰ ਵਾਸਤਵਿਕ ਸੀ। ਉਸਨੇ ਬੜੀ ਮਿਹਨਤ ਨਾਲ ਇਹ ਸਰੋਤ ਲੱਭੇ। ਗਾਂਹ ਸਰਦਾਰ ਡਾਕਟਰ ਗੁ- ਗੁਰਨਾਮ ਸਿੰਘ ਜੀ ਲਿਖਦੇ ਹਨ, ਸਰਦਾਰ ਕਪੂਰ ਸਿੰਘ ਨੇ ਉੱਨੀ ਸੌ ਸੰਤਾਲੀ ਤੋਂ ਪਿੱਛੋਂ ਬੜੀ ਦਲੇਰੀ ਤੇ ਸ਼ਬਦ ਗੁਰੂ ਨਾਲ ਪੂਰਨ ਤੌਰ ਤੇ ਪ੍ਰਣਾਏ ਹੋਣ ਦਾ ਉਸ ਸਮੇਂ ਸਬੂਤ ਦਿੱਤਾ ਜਦੋਂ ਉਹਨਾਂ ਨੇ ਪੰਜਾਬ ਤੇ ਹੋਰ ਸੂਬਿਆਂ ਵਿੱਚ ਸਿੱਖਾਂ ਨੂੰ ਸਰਕਾਰੀ ਤੌਰ ਪਰ ਗੁਪਤ ਢੰਗ ਨਾਲ ਜਰਾਇਮ ਪੇਸ਼ਾ ਕੌਮ ਦੇ ਤੌਰ ਤੇ ਗਰਦਾਨੇ ਜਾਣ ਸੰਬੰਧੀ ਜਾਰੀ ਕੀਤੇ ਪੱਤਰ ਨੂੰ ਜੱਗ ਜ਼ਾਹਰ ਕਰ ਦਿੱਤਾ। ਸਰਕਾਰ ਦੇ ਤਾਂ ਸੱਤੀਂ ਕੱਪਣੀ ਅੱਗ ਲੱਗ ਲੱਗ ਗਈ ਹੋਵੇਗੀ। ਫਿਰ ਉਹਨਾਂ ਉੱਪਰ ਕਈ ਕੇਸ ਹੋਏ। ਇਸ ਬਾਰੇ ਉਹਨਾਂ ਦੀ ਕਿਤਾਬ ਸਾਚੀ ਸਾਖੀ ਵਿੱਚ ਵਰਣਨ ਹੈ, ਪਰ ਉਹਨਾਂ ਸਰਦਾਰ ਕਪੂਰ ਸਿੰਘ ਜੀ ਨੇ ਉਸ ਖੰਡਨਯੋਗ ਪੱਤਰ ਦੀ ਕਾਪੀ ਨਾ ਛਾਪੀ ਜਾਂ ਉਹਨਾਂ ਨੇ ਕਾਪੀ ਨਾ ਬਣਾਈ ਜਾਂ ਕਿਸੇ ਕਾਰਨ ਉਕਾਈ ਹੋਈ। ਮੈਂ ਵੀ ਕਾਫੀ ਦੇਰ ਇਸ ਗੱਲ ਨੂੰ ਠੋਸ ਸੱਚਾਈ ਦੇ ਤੌਰ ਤੇ ਮੰਨਣ ਲਈ ਦੁਬਿਧਾ ਵਿੱਚ ਰਿਹਾ, ਪਰ ਆਖਰ ਜਦੋਂ ਮੇਰੀ ਖੋਜ ਨੇ ਪੂਰੀ ਠੋਸ ਜਾਣਕਾਰੀ ਲੱਭ ਲਈ, ਹੁਣ ਮੇਰੇ ਪਾਸ ਸਬੂਤ ਹੈ, ਤਾਂ ਮੈਂ ਸੋਚਿਆ ਕਿ ਇਸ ਜਰਾਇਮ ਪੇਸ਼ਾ ਕਮਿਊਨਿਟੀ ਦੇ ਕਾਨੂੰਨ ਬਾਰੇ ਮੁੱਢ ਤੋਂ ਵੇਖਾਂ ਤੇ ਉਸ ਸਾਰੇ ਘਟਨਾਕ੍ਰਮ ਦੇ ਕਾਨੂੰਨ ਬਾਰੇ ਲਿਖਾਂ ਕਿ ਸਰਦਾਰ ਕਪੂਰ ਸਿੰਘ ਜੀ ਨੇ ਉਹ ਠੀਕ ਲਿਖਿਆ ਹੈ ਜੋ ਕੁਝ ਸੂਬਾਈ ਅਸੈਂਬਲੀਆਂ, ਵਾਰਤਾਲਾਪ, ਬਹਿਸਾਂ ਵਿੱਚ ਵੀ ਇਸ ਤਰ੍ਹਾਂ ਦਾ ਜ਼ਿਕਰ ਆਇਆ ਹੈ। ਕਈ ਵਾਰ ਕੇਂਦਰ ਸਰਕਾਰ ਦੇ ਵੱਡੇ ਅਹਿਲਕਾਰ ਸੂਬਾਈ ਮੁੱਖ ਮੰਤਰੀਆਂ ਦੇ ਉੱਚ ਅਧਿਕਾਰੀਆਂ ਨੂੰ ਮੂੰਹ ਜ਼ੁਬਾਨੀ ਹਦਾਇਤਾਂ ਵੀ ਦਿੰਦੇ ਹਨ। ਸੰਘੇੜਾ ਜੀ ਅੱਗੇ ਲਿਖਦੇ ਹਨ, ਕਥਿਤ ਜਰਾਇਮ ਪੇਸ਼ਾ ਕਬੀਲਿਆਂ, ਟ੍ਰਾਈਬਸ, ਜਾਤੀਆਂ ਦੇ ਧਰਮਾਂ ਦੇ ਸੈਕਸ਼ਨਾਂ ਨੂੰ ਅਜੋਕੇ ਸਮੇਂ ਵਿੱਚ ਜੁਰਮਾਂ ਆਦਿ ਨਾਲ ਸੰਬੰਧਿਤ ਆਖ ਕੇ ਬਦਨਾਮ ਕੀਤਾ ਜਾਂਦਾ ਹੈ। ਭਾਵੇਂ ਹੁਣ ਸਿੱਖਾਂ ਨੂੰ ਪੇਸ਼ਾਵਰ ਤੇ ਪ੍ਰੋਫੈਸ਼ਨਲ ਹਾਰਡਕੋਰ ਜੁਰਮ ਕਰਨ ਵਾਲੇ ਤਾਂ ਨਹੀਂ ਕਿਹਾ ਜਾਂਦਾ, ਪਰ ਅੱਜ ਵੀ ਕੇਂਦਰੀ ਸਰਕਾਰ ਦੇ ਕੁਝ ਕਰਿੰਦੇ ਤੇ ਏਜੰਸੀਆਂ ਸਿੱਖਾਂ ਉੱਪਰ ਦਹਿਸ਼ਤਗਰਦੀ ਤੇ ਹਿੰਸਾ ਦੇ ਲੇਬਲ ਲਾਉਂਦੀਆਂ ਰਹਿੰਦੀਆਂ ਹਨ। ਪਰ ਜੇ ਗੌਰ ਨਾਲ ਵੇਖਿਆ ਜਾਵੇ, ਭਾਰਤੀ ਮੋਦੀ ਸਰਕਾਰ ਦੇ ਸਮੇਂ ਵਿੱਚ ਸਰਕਾਰ ਦੀ ਟੀਕਾ ਟਿੱਪਣੀ ਕਰਨ ਵਾਲਿਆਂ, ਮੋਦੀ ਸਰਕਾਰ ਦੀਆਂ ਨੀਤੀਆਂ ਦੀ ਆਲੋਚਨਾ ਕਰਨ ਵਾਲਿਆਂ ਜਾਂ ਮੋਦੀ ਸਰਕਾਰ ਵੱਲੋਂ ਲੋਕ ਵਿਰੋਧੀ ਚੁੱਕੇ ਕਦਮਾਂ ਤੇ ਕਾਰਜਾਂ ਦੀ ਨੁਕਤਾਚੀਨੀ ਕਰਨ ਵਾਲਿਆਂ ਨੂੰ ਤੰਗ ਕਰਨ, ਡਰਾਵੇ ਦੇਣ, ਕਈ ਕਿਸਮ ਦੇ ਕੇਸ ਬਣਾ ਕੇ ਜੇਲ੍ਹਾਂ ਵਿੱਚ ਡੱਕ- ਡੱਕਣ ਅਤੇ ਮਨੁੱਖੀ ਹੱਕਾਂ ਨੂੰ ਪੈਰਾਂ ਥੱਲੇ ਕੁਚਲਣ ਤੱਕ ਦੀਆਂ ਕਾਰਵਾਈਆਂ ਕੀਤੀਆਂ ਜਾਂਦੀਆਂ ਹਨ। ਮੁਸਲਮਾਨਾਂ ਦੇ ਘਰਾਂ ਨੂੰ ਬੁਲਡੋਜ਼ਰਾਂ ਨਾਲ ਢਾਹਿਆ ਗਿਆ, ਕੁਝ ਮੰਦਰਾਂ ਵਿੱਚ ਮੁਸਲਮਾਨਾਂ ਦੇ ਕਤਲ ਕਰਨ ਲਈ ਕਿਹਾ ਗਿਆ, ਪਰ ਮੋਦੀ ਸਰਕਾਰ ਇਸ ਸੰਬੰਧ ਵਿੱਚ ਹਮੇਸ਼ਾ ਚੁੱਪ ਰਹੀ ਹੈ।
ਇਸ ਸੰਬੰਧ ਵਿੱਚ ਭਾਰਤੀ ਆਜ਼ਾਦੀ ਮਿਲਦੇ ਸਾਰ ਤੇ ਵਿਸ਼ੇਸ਼ ਕਰਕੇ ਪੰਜਾਬ ਤੇ ਬੰਗਾਲ ਦੀ ਵੰਡ ਸਮੇਂ ਭਾਰਤ ਸਰਕਾਰ ਦੇ ਹੋਮ ਡਿਪਾਰਟਮੈਂਟ ਦੇ ਮੁਖੀ ਵੱਲੋਂ ਸਿੱਖਾਂ ਨੂੰ ਜਰਾਇਮ ਪੇਸ਼ਾ ਟਰਾਈਬ ਗਰਦਾਨਾਂ ਦਾ ਸਿੱਖਾਂ ਦੀ ਭਾਰਤੀ ਆਜ਼ਾਦੀ ਲਈ ਅੱਸੀ ਫੀਸਦੀ ਤੋਂ ਵੱਧ ਸ਼ਹੀਦੀਆਂ ਤੇ ਉਮਰ ਕੈਦਾਂ ਉੱਤੇ ਸਿਰਫ ਕਾਲਾ ਪੋਚਾ ਫੇਰਨਾ ਹੀ ਨਹੀਂ, ਬਲਕਿ ਸਿੱਖਾਂ ਨੂੰ ਅਤੀ ਨੀਵੇਂ ਪੱਧਰ ਦੇ ਲੋਕ ਦੱਸਣ ਦੀ ਦੁਰਮਤ ਤੇ ਘਿਰਣੀ ਸੋਚ ਸੀ। ਇਸ ਸੋਚ ਦਾ ਸਰਦਾਰ ਕਪੂਰ ਸਿੰਘ ਨੇ ਬੜਾ ਯੋਗ ਤੇ ਡਟਵਾਂ ਵਿਰੋਧ ਕੀਤਾ। ਉਹ ਆਪਣੀ ਨੌਕਰੀ ਦੀ ਪਰਵਾਹ ਕੀਤੇ ਬਿਨਾਂ ਇਸ ਨੀਤੀ ਦੇ ਵਿਰੋਧ ਵਿੱਚ ਖੜ੍ਹਾ ਰਿਹਾ। ਉਹ ਬੜੇ ਸਿਰ ਨਾਲ ਲੜਿਆ। ਉਸ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ। ਬੜਾ ਲੰਮਾ ਕੇਸ ਚੱਲਿਆ, ਪਰ ਉਹ ਮਰਦੇ ਮਜ਼ਾਹਤ ਡਟਿਆ ਰਿਹਾ। ਜੇਕਰ ਸਰਦਾਰ ਕਪੂਰ ਸਿੰਘ ਉਸ ਆਰਡਰ ਦਾ ਵਿਰੋਧ ਨਾ ਕਰਦਾ ਤਾਂ ਸਿੱਖਾਂ ਨਾਲ ਤਾਂ ਇਹ ਚਪਕਾਈ ਗਈ ਲਾਹਨਤ ਲੱਖਣੀ ਲੱਥਣੀ ਹੀ ਨਹੀਂ ਸੀ। ਇਸ ਤੋਂ ਅੱਗੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਸਰਦਾਰ ਕਪੂਰ ਸਿੰਘ ਅੰਗਰੇਜ਼ ਵੇਲੇ ਦੇ ਆਈ ਸੀ ਐਸ ਅਫਸਰ ਸਨ। ਇਸ ਪਦਵੀ ਬਾਰੇ Secretary of State for India ਨੇ ਬ੍ਰਿਟਿਸ਼ ਪਾਰਲੀਮੈਂਟ ਕਿਹਾ ਸੀ ਕਿ ਹਿੰਦੁਸਤਾਨ ਵਿੱਚ ਮਹਾਰਾਜਿਆਂ ਦਾ ਗੱਦੀਆਂ ਲਾਹੁਣਾ ਸੌਖਾ ਹੈ, ਪਰ ਆਈ ਸੀ ਐਸ ਅਫਸਰ ਨੂੰ ਨੌ ਨੌਕਰੀ 'ਤੇ ਲਾਉਣਾ ਔਖਾ ਹੈ। ਪੰਡਿਤ ਜਵਾਹਰ ਲਾਲ ਨਹਿਰੂ ਨੇ ਇੱਕ ਚਿੱਠੀ ਗਵਰਨਰ ਪੰਜਾਬ ਹਿੰਦੂ ਚੰਦੂ ਲਾਲ ਤ੍ਰਿਵੇਦੀ ਤੇ ਗੋਪੀ ਚੰਦ ਭਾਰਗਵ ਨੂੰ ਲਿਖੀ ਕਿ ਕਪੂਰ ਸਿੰਘ ਦਾ ਮੱਕੂ ਕਿਉਂ ਨਹੀਂ ਠੱਪਿਆ ਜਾਂਦਾ? Why is not something being done about this man? ਇਸ ਤਰ੍ਹਾਂ ਬਿਨਾਂ ਕਿਸੇ ਦੋਸ਼ ਲਾਏ ਦੇ ਸਰਦਾਰ ਕਪੂਰ ਸਿੰਘ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ। ਹਾਲਾਂਕਿ ਕਾਨੂੰਨ ਅਨੁਸਾਰ ਕਿਸੇ ਆਈ ਸੀ ਅਫਸਰ ਨੂੰ ਆਈ ਸੀ ਐਸ ਅਫਸਰ ਨੂੰ ਮੁਅੱਤਲ ਕੀਤਾ ਨਹੀਂ ਜਾ ਸਕਦਾ, ਜਿੰਨਾ ਚਿਰ ਕੋਈ ਗੰਭੀਰ ਦੋਸ਼ ਪੜਤਾਲ ਕਰਨ ਤੋਂ ਕਰਨ ਪਿੱਛੋਂ ਸਾਬਤ ਨਾ ਹੋ ਜਾਵੇ। ਇਹ ਗੱਲ ਹੁਣ ਸੁਪਰੀਮ ਕੋਰਟ ਨੇ ਕਈ ਕੇਸਾਂ ਵਿੱਚ ਮੰਨੀ ਹੈ। ਪਿਛਲੇ ਸੌ ਸਾਲਾਂ ਤੋਂ ਨਾ ਹੀ ਕੋਈ ਆਈ ਸੀ ਐਸ ਅਫਸਰ ਮੁਅੱਤਲ ਹੋਇਆ ਹੈ, ਨਾ ਹੀ ਕਪੂਰ ਸਿੰਘ ਤੋਂ ਬਾਅਦ ਕਿਸੇ ਹੋਰ ਨੂੰ ਅੱਜ ਤੱਕ ਮੁਅੱਤਲ ਕੀਤਾ ਹੈ। ਸਰਦਾਰ ਕਪੂਰ ਸਿੰਘ ਦੇ ਲਾਏ ਦੋਸ਼ਾਂ ਦੀ ਪੜਤਾਲ ਐਰਿਕ ਵੈਸਟਨ ਕਰ ਰਿਹਾ ਸੀ। ਇੱਕ ਦਿਨ ਉਸਨੇ ਸਰਦਾਰ ਕਪੂਰ ਸਿੰਘ ਨੂੰ ਸਿੱਧਾ ਹੀ ਕਹਿ ਦਿੱਤਾ ਕਿ ਸਰਕਾਰ ਤੁਹਾਨੂੰ ਆਈ ਸੀ ਐਸ ਦੀ ਪਦਵੀ 'ਤੇ ਰੱਖਣਾ ਨਹੀਂ ਚਾਹੁੰਦੀ। ਉੱਨੀ ਸੌ ਪੈਂਹਠ ਵਿੱਚ ਸਰਦਾਰ ਗੁਰਨਾਮ ਸਿੰਘ, ਜਸਟਿਸ ਗੁਰਨਾਮ ਸਿੰਘ, ਜਦੋਂ ਪੰਜਾਬ ਵਿਧਾਨ ਸਭਾ ਦੇ ਆਪੋਜੀਸ਼ਨ ਲੀਡਰ ਸਨ, ਨੇ ਇੱਕ ਚਿੱਠੀ ਉਸ ਵੇਲੇ ਦੇ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਨੂੰ ਲਿਖੀ ਕਿ ਹੁਣ ਜਦੋਂ ਰਘੂਪਤੀ ਕਪੂਰ ਦੇ ਕੇਸ ਵਿੱਚ ਫੈਸਲਾ ਹੋ ਗਿਆ ਹੈ ਕਿ ਸਰਕਾਰ ਕਿਸੇ ਆਈ ਸੀ ਅਫਸਰ ਨੂੰ ਨਹੀਂ ਕੱਢ ਸਕਦੀ, ਤਾਂ ਸਰਦਾਰ ਕਪੂਰ ਸਿੰਘ ਨੂੰ ਵੀ ਉਸ ਦੀ ਬਣਦੀ ਤਨਖਾਹ ਤੇ ਪੈਨਸ਼ਨ ਦੇ ਦਿੱਤੀ ਜਾਵੇ। ਤਾਂ ਉਸ ਚਿੱਠੀ ਦਾ ਉੱਤਰ ਲਾਲ ਬਹਾਦਰ ਸ਼ਾਸਤਰੀ ਨੇ ਇਉਂ ਦਿੱਤਾ, ਹਿੰਦ ਸਰਕਾਰ ਸਰਦਾਰ ਕਪੂਰ ਸਿੰਘ ਨੂੰ ਕੁਝ ਵੀ ਦੇਣ ਦਿਵਾਉਣ ਨੂੰ ਤਿਆਰ ਨਹੀਂ, ਕੜਾ ਕਾਨੂੰਨ ਜੋ ਵੀ ਹੋਵੇ ਸੋ ਹੋਵੇ।
ਇੱਥੇ ਲੋਕਤੰਤਰ ਦਾ ਘਾਣ ਹੋ ਰਿਹਾ ਦਿਸ ਰਿਹਾ ਕਿ ਸਿੱਖਾਂ ਦੇ ਸੰਵਿਧਾਨ ਕੀ ਕਹਿੰਦਾ, ਸਿੱਖਾਂ ਲਈ ਕਿਹੜਾ ਕਾਨੂੰਨ ਸੰਵਿਧਾਨ 'ਚ ਆਉਂਦਾ। ਸਰਦਾਰ ਕਪੂਰ ਸਿੰਘ ਦਾ ਕਸੂਰ ਸਿਰਫ ਇੰਨਾ ਹੀ ਸੀ ਕਿ ਉਹ ਸਿੱਖ ਸੀ। ਮੈਂ ਇੱਥੇ ਇੱਕ ਸਰਦਾਰ ਸਾਹਿਬ ਦੀ ਗੱਲ ਵਾਅਦਿਆਂ ਬਾਰੇ ਅਤੇ ਸੰਵਿਧਾਨ ਬਾਰੇ ਲਿਖਣ ਦੱਸਣੀ ਜ਼ਰੂਰ ਚਾਹੁੰਦਾ ਹਾਂ ਕਿ ਸੰਨ ਉੱਨੀ ਸੌ ਪੰਜਾਹ ਵਿੱਚ ਜਦੋਂ ਕਾਂਸਟੀਟਿਊਸ਼ਨ ਵਿਧਾਨ ਪਾਸ ਕੀਤਾ ਗਿਆ, ਸਿਰਫ ਦੋ ਸਿੱਖ ਜੋ ਉੱਥੇ ਅਕਾਲੀ ਦਲ ਦੇ ਪ੍ਰਤੀਨਿਧ ਸਨ, ਖੜ੍ਹੇ ਹੋ ਗਏ। ਇੱਕ ਐਲਾਨ ਜੋ ਭਾਰਤੀ ਸੰਸਦ ਦੀਆਂ ਸਥਾਈ ਕਾਰਵਾਈਆਂ ਵਿੱਚ ਅੰਕਿਤ ਹੈ, ਸਿੱਖ ਇਸ ਸੰਵਿਧਾਨ ਨੂੰ ਪ੍ਰਵਾਨ ਨਹੀਂ ਕਰਦੇ, ਸਿੱਖ ਇਸ ਸੰਵਿਧਾਨ ਨੂੰ ਨਾ ਮਨਜ਼ੂਰ ਕਰਦੇ ਹਨ। ਜੋ ਕੁਝ ਵੀ ਉਹ ਕਹਿ ਰਹੇ ਹਨ ਉਸ ਵੱਲ ਕਿਸੇ ਨੇ ਵੀ ਪੂਰਾ ਗੌਰ ਨਹੀਂ ਕੀਤਾ। ਭਾਵੇਂ ਇਹਨਾਂ ਸਿੱਖਾਂ ਨੇ ਭਾਰਤੀ ਸੰਵਿਧਾਨ ਦੀ ਮੌਲਿਕ ਪਰਤ ਉੱਪਰ ਦਸਤਖਤ ਕਰਨ ਤੋਂ ਇਨਕਾਰ ਕਰ ਦਿੱਤਾ। ਇੱਕ ਕਾਪੀ ਭਾਰਤੀ ਸੰਸਦ ਸਭਾ ਦੀ ਲਾਇਬ੍ਰੇਰੀ ਵਿੱਚ ਨੁਮਾਇਸ਼ ਵਜੋਂ ਰੱਖੀ ਹੋਈ ਹੈ। ਉਹ ਸਿੱਖ ਉੱਕਾ ਹੀ ਨਜ਼ਰਅੰਦਾਜ਼ ਕੀਤੇ ਗਏ, ਬਿਲਕੁਲ ਉਸੇ ਤਰ੍ਹਾਂ ਜਿਸ ਤਰ੍ਹਾਂ ਕੋਈ ਦਿਨ ਭਰ ਚੰਗੀ ਤਰ੍ਹਾਂ ਕੰਮ ਕਰਕੇ ਘਰ ਵੱਲ ਮੁੜ ਰਿਹਾ ਹੋ ਹੁੰਦਾ ਅਤੇ ਗਲੀ ਵਿੱਚ ਨਿਕੰਮੇ ਕੁੱਤਿਆਂ ਨੂੰ ਨਜ਼ਰਅੰਦਾਜ਼ ਕਰ ਦਿੰਦਾ ਹੈ, ਉਹ ਸਿੱਖ ਉੱਕਾ ਹੀ ਨਜ਼ਰਅੰਦਾਜ਼ ਕੀਤੇ ਗਏ। ਇਹ ਕੁਝ ਬਰਤਾਨਵੀ ਸੰਸਦ ਦੇ Transfer of Power of Transfer of Power Act nineteen forty seven ਦੀਆਂ ਧਾਰਾਵਾਂ ਦੀ ਸਖਤ ਉਲੰਘਣਾ ਕਰਕੇ ਕੀਤਾ ਗਿਆ ਸੀ। ਉਸ ਵਿਧਾਨ ਵਿੱਚ ਇਹ ਵੀ ਵਿਸ਼ੇਸ਼ ਤੌਰ 'ਤੇ ਦਿੱਤਾ ਗਿਆ ਹੈ ਕਿ ਭਾਰਤ ਸਰਕਾਰ ਕੇਂਦਰ ਵਿੱਚ ਸੰਘੀ ਸਰਕਾਰ ਹੋਵੇਗੀ। ਇਸ ਕੋਲ ਸਿਰਫ ਤਿੰਨ ਹੀ ਵਿਸ਼ੇ ਹੋਣਗੇ, ਸੰਚਾਰ, ਰੱਖਿਆ ਅਤੇ ਵਿਦੇਸ਼ੀ ਮਾਮਲੇ। ਬਾਕੀ ਸਭ ਸ਼ਕਤੀਆਂ ਸੰਘੀ ਇਕਾਈਆਂ ਰਾਜਾਂ ਕੋਲ ਹੋਣਗੀਆਂ। ਇਹ ਇੱਕ ਸੰਘੀ ਸਰਕਾਰ ਹੋਵੇਗੀ। ਇਹਨਾਂ ਕਾਨੂੰਨੀ ਧਾਰਾਵਾਂ ਦੇ ਹੁੰਦੇ ਹੋਏ ਵੀ ਕਾਂਸਟੀਚਿਊਟ ਅਸੈਂਬਲੀ, ਜੋ ਕਿ ਇੱਕ ਹੀ ਬਰਾਦਰੀ ਦੇ ਵਿਵੇਕਹੀਣ ਬਹੁਮਤ ਨਾਲ ਭਰੀ ਹੋਈ ਹੈ, ਨੇ ਸੰਵਿਧਾਨ ਬਣਾਇਆ ਜੋ ਇੱਕ ਅਤਿ ਕੇਂਦਰ ਸਰਕਾਰ ਦੀ ਸਥਾਪਨਾ ਕਰਦਾ ਹੈ। ਇੱਕ ਲੰਡਨ ਵਿੱਚ ਉੱਨੀ ਸੌ ਇਕਿਆਸੀ ਦੀ ਇੰਟਰਵਿਊ ਹੋਈ ਸੀ ਦੇਸ਼ ਪ੍ਰਦੇਸ਼ ਦਫ਼ਤਰ ਵਿੱਚ। ਉਹ ਕਹਿੰਦੇ, ਜਦੋਂ ਉੱਨੀ ਸੌ ਚੌਂਤੀ ਵਿੱਚ ਕੈਂਬਰਿਜ ਫਿਲਾਸਫੀ ਦੀ ਪੜ੍ਹਾਈ ਕਰ ਰਿਹਾ ਸਾਂ ਤਾਂ ਬਾਕੀ ਵਿਦਿਆਰਥੀ ਮੈਨੂੰ ਪਾਗਲ ਸੱਦਦੇ ਸਨ। ਫਿਲਾਸਫੀ ਦਾ ਮਜ਼ਮੂਨ ਹੀ ਬੰਦੇ ਨੂੰ ਪਾਗਲਾਂ ਵਰਗਾ ਕਰ ਦਿੰਦਾ ਹੈ। ਦੂਜੇ, ਮੇਰੇ ਦਿਮਾਗ ਵਿੱਚ ਦੁਨੀਆ ਨੂੰ ਕਲਾਵੇ ਵਿੱਚ ਲੈਣ ਦਾ ਸ਼ੁਦਾ ਸੀ। ਜਵਾਨੀ ਦੀ ਉਮਰ ਵਿੱਚ ਬੰਦਾ ਕਹਿੰਦਾ ਹੈ, ਜੋ ਵਾਪਰਨਾ ਹੈ ਹੁਣੇ ਵਾਪਰੇ, ਜੋ ਮੈਂ ਸੋਚਦਾ ਹਾਂ ਉਹਦਾ ਚਮਤਕਾਰ ਹੁਣੇ ਦਿਸੇ। ਮੈਂ ਹੁਣ ਸੱਤਰ ਬਹੱਤਰ ਸਾਲ ਦੀ ਉਮਰ ਦਾ ਹਾਂ। ਉਮਰ ਨਾਲ ਸੋਚ ਵੀ ਪਲਟ ਗਈ ਹੈ। ਉਦੋਂ ਮੈਂ ਕੈਂਬਰਿਜ ਚੋਂ ਫਸਟ ਆਇਆ ਸੀ। ਇੱਕ ਗੱਲ ਮੈਂ ਅੱਜ ਤੋਂ ਦਾਅਵੇ ਨਾਲ ਕਹਿ ਸਕਦਾ ਹਾਂ ਕਿ ਭਾਵੇਂ ਮੈਨੂੰ ਦੁਬਾਰਾ ਜਨਮ ਮਿਲ ਜਾਵੇ ਅਤੇ ਪੰਦਰਾਂ ਹਜ਼ਾਰ ਸਾਲ ਮਿਲਦਾ ਰਹੇ, ਮੈਂ ਫਿਰ ਵੀ ਇਹੀ ਆਖਾਂਗਾ ਕਿ ਸਿੱਖਾਂ ਦਾ ਖੁਦ ਮੁਖਤਿਆਰ ਹਕੂਮਤ ਬਗੈਰ ਗੁਜ਼ਾਰਾ ਨਹੀਂ। ਪੱਤਰਕਾਰ ਨੇ ਇੱਕ ਸਵਾਲ ਕੀਤਾ, ਕਹਿੰਦਾ ਕਿ ਸਿੱਖਾਂ ਦੀ ਵਰਤਵੀਂ ਵਰਤਮਾਨ ਲੀਡਰਸ਼ਿਪ ਸਿੱਖ ਰਾਜ ਦੀ ਮੰਗ ਨਹੀਂ ਕਰ ਰਹੀ, ਸਿਰਫ ਅਨੰਦਪੁਰ ਦੇ ਮਤੇ ਤੱਕ ਹੀ ਸੀਮਿਤ ਹੈ।
ਸਰਦਾਰ ਕਪੂਰ ਸਿੰਘ ਜੀ ਕਹਿੰਦੇ, ਅਨੰਦਪੁਰ ਦਾ ਮਤਾ ਮੈਂ ਖੁਦ ਹੀ ਬਣਾਇਆ ਸੀ, ਇਹਨੂੰ ਘੋਖ ਕੇ ਪੜੋ। ਮਤੇ ਵਿੱਚ ਸਿੱਖ ਕੌਮ ਭਾਰਤੀ ਸੰਵਿਧਾਨ ਨੂੰ ਨਹੀਂ ਮੰਨਦੀ, ਆਪਣਾ ਅਲਹਿਦਾ ਰਾਜ ਮੰਗਦੀ ਹੈ। ਅੱਗੇ ਕਹਿੰਦੇ, ਦਰਅਸਲ ਗਲਤੀ ਸਰਦਾਰ ਬਲਦੇਵ ਸਿੰਘ ਤੋਂ ਹੋ ਗਈ। ਮਰਨ ਤੋਂ ਤਿੰਨ ਦਿਨ ਪਹਿਲੋਂ ਮੈਂ ਉਸ ਨੂੰ ਮਿਲਣ ਗਿਆ ਸੀ। ਮੈਨੂੰ ਕਹਿਣ ਲੱਗਾ ਕਿ ਮੈਂ ਬਚਣਾ ਨਹੀਂ, ਇਸ ਲਈ ਦਿਲ ਦੀਆਂ ਸਾਰੀਆਂ ਗੱਲਾਂ ਕਰ ਦੇਣੀਆਂ ਚਾਹੁੰਦਾ ਹਾਂ। ਉਸਨੇ ਆਖਿਆ ਕਿ ਉੱਨੀ ਸੌ ਸੰਤਾਲੀ ਵਿੱਚ ਜਦੋਂ ਅੰਗਰੇਜ਼ ਸਿੱਖਾਂ ਨੂੰ ਵੱਖਰਾ ਰਾਜ ਦਿੰਦੇ ਵੀ ਸਨ, ਉਸਨੇ ਇਹ ਅਜਿਹੀ ਭੁੱਲ ਕੀਤੀ ਕਿ ਕਈ ਜਨਮ ਉਹਦੀ ਰੂਹ ਮਾਫੀਆਂ ਮੰਗਦੀ ਰਹੇਗੀ, ਪਰ ਸਿੱਖ ਕੌਮ ਉਸ ਨੂੰ ਮਾਫ ਨਹੀਂ ਕਰੇਗੀ। ਦੂਜਾ ਆਗੂ ਮਾਸਟਰ ਤਾਰਾ ਸਿੰਘ ਸੀ, ਉਹਦੇ 'ਚ ਅਕਲ ਇੰਨੀ ਨਹੀਂ ਸੀ ਕਿ ਉਹ ਦੂਰ ਤੱਕ ਦੀ ਸੋਚ ਸਕਦਾ। ਹੁਣ ਮੈਂ ਸਰਦਾਰ ਜੈਤੇਗ ਸਿੰਘ ਅਨੰਤ ਜੀ ਦੀ ਕਿਤਾਬ ਜੋ ਉਹਨੇ ਸਰਦਾਰ ਕਪੂਰ ਸਿੰਘ ਦੇ ਪਹਿਲੀ ਸ਼ਤਾਬਦੀ 'ਤੇ ਸਿੱਖ ਵਿਦਵਾਨਾਂ ਦੇ ਲੇਖਾਂ ਨਾਲ ਭਰਪੂਰ ਰਨ ਕੀਤੀ ਸੀ, ਉਸ ਦਾ ਇੱਕ ਲੇਖ ਸਰਦਾਰ ਗੁਰਤੇਜ ਸਿੰਘ ਦੀ I C S sorry I A S ਨੇ ਲੇਖ ਲਿਖਿਆ, ਉਸਦਾ ਉਸਦਾ ਇੱਕ ਪਾਰਟ ਪੜ੍ਹ ਕੇ ਸੁਣਾਉਣਾ ਜ਼ਰੂਰੀ ਸਮਝਿਆ। ਉਹ ਲਿਖਦੇ ਹਨ, ਗੁਰੂ ਦੇ ਨਾਂ ਉੱਤੇ ਹਰ ਖੁਸ਼ੀ ਦੇ ਸਦਕੇ ਕਰਨ ਵਾਲਾ ਅਤੇ ਉਸ ਦੇ ਦਰ ਉੱਤੇ ਨਿਮਾਣਾ ਬਣ ਸੰਗਤਾਂ ਦੀ ਚਰਨ ਧੂੜ ਨੂੰ ਮੱਥੇ ਉੱਤੇ ਲਾਉਣ ਵਾਲਾ ਇਹ ਸਰਦਾਰ ਕਹਿਰਾਂ ਦਾ ਅਣਖੀ ਸੀ। ਅੰਗਰੇਜ਼ੀ ਸਲਤਨਤ ਉਸ ਦੀ ਖੁਦਦਾਰੀ ਵਿੱਚ ਖਮ ਨਾ ਲਿਆ ਸਕੀ, ਨਾ ਹੀ ਖਿਜ਼ਰ ਹਯਾਤ ਵਰਗੇ ਮੁਗਲਾਂ ਦੇ ਵਾਰਸ ਜਾਂ ਨਵੀਂ ਬਣੀ ਹਿੰਦੂ ਸਲਤਨਤ ਦੇ ਪ੍ਰਚੰਡ ਤਪ ਦੇ ਗਾਂਧੀ, ਨਹਿਰੂ, ਪਟੇਲ ਵਰਗੇ ਆਦਮਖੋਰ। ਸਿਆਸੀ ਪੱਧਰ ਉੱਤੇ ਪੰਥ ਲਈ ਜੋ ਘਾਲਣਾ ਇਕੱਲੇ ਇਸ ਜਵਾਨ ਮਰਦ ਨੇ ਘਾਲੀ, ਉਹ ਸਾਰੇ ਦੇ ਸਾਰੇ ਅਕਾਲੀ ਦਲ ਨੇ ਪਿਛਲੀ ਅੱਧੀ ਸਦੀ ਵਿੱਚ ਨਹੀਂ ਘਾਲੀ। ਸਿੱਖਾਂ ਦੇ ਮਸਲੇ ਨੂੰ ਕੇਵਲ ਸਰਦਾਰ ਕਪੂਰ ਸਿੰਘ ਨੇ ਪਾਰਲੀਮੈਂਟ ਦੇ ਰਿਕਾਰਡ ਉੱਤੇ ਲਿਆਂਦਾ, ਜੋ ਸਿੱਖ ਸਿਆਸਤ ਦਾ ਸਾਰਥਕ ਵਿਚਾਰ ਹੈ, ਉਹ ਸਰਦਾਰ ਦੀ ਦੇਣ ਹੈ। ਖਾਲਸਾ ਜੀ ਦੇ ਬੋਲਬਾਲੇ ਅਤੇ ਸਿੱਖ ਹੋਮਲੈਂਡ ਦੇ ਸੰਕਲਪ ਦੇ ਉਹ ਮਦਈ ਸਨ। ਉਹ ਕਹਿੰਦੇ ਸਨ ਕਿ ਕਿਸੇ ਵੀ ਨਿਰਪੱਖ ਦੇਸ਼ ਭਗਤ ਨੂੰ ਉਹ ਕਾਇਲ ਕਰ ਸਕਦੇ ਹਨ ਕਿ ਸਿੱਖ ਹੋਮਲੈਂਡ ਦੀ ਕਾਇਮੀ ਸਾਰੇ ਦੇਸ਼ ਦੇ ਭਲੇ ਵਿੱਚ ਹੈ ਅਤੇ ਹਿੰਦੁਸਤਾਨ ਦੀ ਏਕਤਾ ਦੀ ਪੱਕੀ ਗਰੰਟੀ ਹੈ। ਅਨੰਦਪੁਰ ਸਾਹਿਬ ਦਾ ਮਤਾ, ਜੋ ਹਿੰਦੁਸਤਾਨ ਦੀ ਸਿਆਸਤ ਦਾ ਧਰੂ ਤਾਰਾ ਬਣਿਆ ਬਣ ਚੁੱਕਾ ਹੈ, ਉਹਨਾਂ ਦੀ ਮਹਾਨ ਲੇਖਣੀ ਦੇਣ ਹੈ। ਨਿਸ਼ਚੈ ਜਾਣੋ ਕਿ ਸਿੱਖੀ ਦੀ ਬਿਹਤਰੀ ਲਈ ਜੋ ਰਾਜਸੀ ਨਿਸ਼ਾਨਾ ਖਾਲਸਾ ਪੰਥ ਆਉਣ ਵਾਲੇ ਸਮੇਂ ਵਿੱਚ ਮਿਥੇਗਾ ਅਤੇ ਜੋ ਪੈਂਤੜਾ ਉਸ ਦੀ ਪ੍ਰਾਪਤੀ ਲਈ ਖਾਲਸਾ ਕੱਢੇਗਾ, ਉਸ ਉੱਤੇ ਸਰਦਾਰ ਕਪੂਰ ਸਿੰਘ ਦੀ ਸੋਚ ਦੀ ਡੂੰਘੀ ਛਾਪ ਹੋਵੇਗੀ।
ਸਿੱਖ ਸਿਆਸਤ ਦੇ ਹੋਰ ਸਿਧਾਂਤ ਦਾ ਨਿਰੂਪਣ, ਹਰ ਵੇਰਵੇ ਦੀ ਰੂਪਰੇਖਾ ਜਾਣਨ ਲਈ ਇਤਿਹਾਸਕਾਰ ਸਦੀਆਂ ਤੱਕ ਇਸ ਸਾਧੂ ਸਰਦਾਰ ਦੀਆਂ ਲਿਖਤਾਂ ਪੜਚੋਲਦੇ ਰਹਿਣਗੇ। ਸਾਚੀ ਸਾਖੀ ਕੌਮ ਲਈ ਸਦਾ ਚੰਨ ਮਨਾਰੇ ਦਾ ਕੰਮ ਦਿੰਦੀ ਰਹੇਗੀ। ਸ਼ੋਕ ਕਿ ਕੌਮ ਨੇ ਦੂਰ ਅੰਦੇਸ਼ ਸੂਝਵਾਨ ਸ਼ਰਧਾਵਾਨ ਦਰਵੇਸ਼ ਸਿੰਘ ਨੂੰ ਛੱਡ ਕੇ ਅੱਧ ਖੜੇ ਜ਼ਮੀਰ ਫਰੋਸ਼ਾਂ, ਮਦਾਰੀਆਂ ਅਤੇ ਕੁਰਸੀਆਂ ਦੇ ਚਾਹਵਾਨਾਂ ਨੂੰ ਹੀ ਸਿਆਸੀ ਨੇਤਾ ਪ੍ਰਵਾਨ ਕਰਦੀ ਰਹੀ। ਉਹ ਸਦਾ ਕੌਮ ਦੇ ਨੌਜਵਾਨ ਨੂੰ ਪੰਥ ਦੀ ਵਾਗਡੋਰ ਆਪਣੇ ਹੱਥ ਵਿੱਚ ਲੈਣ ਲਈ ਪ੍ਰੇਰਦੇ ਰਹਿੰਦੇ ਸਨ। ਉਹਨਾਂ ਦਾ ਯਕੀਨ ਸੀ ਕਿ ਇਹੋ ਗੁਰਾ ਇਹੋ ਗੁਰੂ ਆਸ਼ਾ ਹੈ। ਸੌ ਸਾਖੀ ਦੇ ਇਹ ਵਾਕ ਉਹ ਹਮੇਸ਼ਾ ਉਚਾਰਦੇ ਰਹਿੰਦੇ ਸਨ, ਦੇਸ ਛੋੜ ਜਬ ਜਾਏ ਫਰੰਗੀ, ਗਾਜੇਂਗੇ ਤਾਂ ਮੋਰੇ ਭਜੰਗੀ, ਗਾਜੇਂਗੇ ਤਾਂ ਮੋਰ ਭਜੰਗੀ। ਗੱਲ ਕੀ ਸਿੱਖੀ ਜੀਵਨ ਦਾ ਕੋਈ ਪਹਿਲੂ ਨਹੀਂ ਸੀ ਜਿਹੜਾ ਉਹਨਾਂ ਦੀ ਨਵੀਂ ਨਿੱਗਰ ਸੋਚ ਨੇ ਧੋ ਮੰਨ ਕੇ ਬਿਹਤਰ ਨਾ ਲਿਸ਼ਕਾਇਆ ਹੋਵੇ। ਉਹਨਾਂ ਦੀ ਸ਼ਖਸੀਅਤ ਉੱਤੇ ਛਲ ਕਪਟ ਦਾ ਪਰਛਾਵਾਂ ਤੱਕ ਵੀ ਨਹੀਂ ਸੀ। ਉਹ ਹਰ ਉਸ ਹਰ ਉਸ ਇਨਸਾਨ ਨੂੰ ਨੀਚ ਅਤੇ ਲੱਜਾਹੀਣ ਜਾਣਦੇ ਸਨ ਜਿਸ ਦੇ ਮਨ ਵਿੱਚ ਹੋਰ ਗੱਲ ਹੋਵੇ ਅਤੇ ਜ਼ੁਬਾਨ ਉੱਤੇ ਹੋਰ। ਇਸ ਦੂਲੇ ਸਰਦਾਰ ਲਈ ਸਾਫ਼ ਗੋਈ ਸਿੱਖੀ ਦਾ ਇੱਕ ਅਨਿੱਖੜਵਾਂ ਅੰਗ ਸੀ। ਉਹਨਾਂ ਕਦੀ ਆਪਣੇ ਵਿਚਾਰ ਲੁਕਾਏ ਨਹੀਂ ਸਨ ਅਤੇ ਕਦੀ ਕੋਈ ਐਸੀ ਗੱਲ ਕਹਿਣ ਤੋਂ ਸੰਕੋਚ ਨਹੀਂ ਸੀ ਕੀਤਾ ਜੋ ਸਮੇਂ ਸਥਾਨ ਅਨੁਸਾਰ ਕਹਿਣੀ ਬਣਦੀ ਹੋਵੇ। ਸੱਚ ਸੁਣਾਈਸੀ ਸੱਚ ਕੀ ਬੇਲਾ। ਕਈ ਥੋੜ੍ਹ ਦਿਲੇ ਉਹਨਾਂ ਦੀ ਵਿਦਵਤਾ ਦੇ ਬਦਾਨ ਦੀ ਸੱਟ ਨੂੰ ਨਾ ਸਹਾਰਦੇ ਹੋਏ ਨਾਰਾਜ਼ ਵੀ ਹੋ ਜਾਂਦੇ ਸਨ, ਪਰ ਉਹ ਸਭ ਦੀ ਨਾਰਾਜ਼ਗੀ ਝੱਲ ਜਾਂਦੇ ਅਤੇ ਸੱਚ ਦੀ ਰਾਹ ਉੱਤੇ ਅੜਿੱਗ ਤੁਰੇ ਜਾਂਦੇ। ਉਹਨਾਂ ਕਦੇ ਐਸਾ ਵਾਕ ਨਾ ਬੋਲਿਆ ਜੋ ਸੱਚ ਨਿਆਂ ਉੱਤੇ ਆਧਾਰਿਤ ਨਾ ਹੋਵੇ ਅਤੇ ਨਾ ਹੀ ਕਦੇ ਐਸੀ ਗੱਲ ਬਰਦਾਸ਼ਤ ਕੀਤੀ ਜਿਸ ਦੀ ਟੇਕ ਸੱਚ ਨਿਆਂ ਤੋਂ ਬਿਨਾਂ ਕੋਈ ਹੋਰ ਹੋਵੇ। ਉਹਨਾਂ ਦਾ ਹਰ ਵਚਨ ਸੱਚ ਦਾ ਜਾਮਾ ਅਤੇ ਮਨੁੱਖੀ ਰੂਹ ਦੀ ਉੱਤਮ ਖੁਰਾਕ ਸੀ। ਸਰਦਾਰ ਸਾਹਿਬ ਇੱਕ ਦਰਵੇਸ਼ ਸਨ, ਉਹ ਵੀ ਪਰਿੰਦਿਆਂ ਦੀ ਦੁਨੀਆ ਦੇ, ਜੋ ਕਦੇ ਆਲ੍ਹਣਾ ਤੱਕ ਨਹੀਂ ਬਣਾਉਂਦੇ ਕਿ ਸ਼ਾਹੀਂ ਬਨਾਤੇ ਨਹੀਂ ਹੈ ਆਸ਼ਿਆਨਾ। ਇਕਬਾਲ ਦੀ ਜਗਿਆਸੂ ਰੂਹ ਦੇ ਉਹ ਅਥਾਹ ਕਦਰ ਕਦਰਦਾਨ ਸਨ ਅਤੇ ਉਹਨਾਂ ਦੇ ਹੱਥ ਨਾਲ ਲਿਖੇ ਇੱਕ ਸ਼ੇਅਰ ਨੂੰ ਕੀਮਤੀ ਵਸਤੂ ਸਮਝ ਕੇ ਅੱਧੀ ਸਹੀ ਤੇ ਸੰਭਾਲ ਕੇ ਰੱਖੀ ਫਿਰਦੇ ਸਨ। ਸਾਹਿਬ ਦਸਵੇਂ ਪਾਤਸ਼ਾਹ ਦਾ ਇੱਕ ਚਿੱਤਰ, ਅਕਾਲੀ ਫੂਲਾ ਸਿੰਘ ਦੀ ਨੌਸ਼ਹਿਰੇ ਦੀ ਲੜਾਈ ਦਾ ਚਾਂਦੀ ਦੇ ਉੱਤੇ ਉੱਭਰਿਆ ਅਕਸ, ਭਾਈ ਬੋਤਾ ਸਿੰਘ ਦੀ ਵੱਡੀ ਤਸਵੀਰ, ਸ੍ਰੀ ਅਕਾਲ ਤਖਤ ਸਾਹਿਬ ਤੋਂ ਬਖਸ਼ੀ ਚਾਂਦੀ ਦੀ ਇੱਕ ਤਖਤੀ ਅਤੇ ਕੁਝ ਕਿਤਾਬਾਂ ਉਹਨਾਂ ਦਾ ਵੱਡਾ ਸਰਮਾਇਆ ਸਨ। ਸਾਹਿਬ ਛੇਵੇਂ ਪਾਤਸ਼ਾਹ ਬਾਰੇ ਉਹ ਕਹਿੰਦੇ ਸਨ ਕਿ ਹਜ਼ੂਰ ਬਾਹਰੋਂ ਤਾਂ ਸ਼ਹਿਨਸ਼ਾਹ ਵਾਂਗ ਠਾਠ ਬਾਠ ਨਾਲ ਵਿਚਰਦੇ ਸਨ, ਪਰੰਤੂ ਰਾਤ ਨੂੰ ਬੋਰੀ ਵਿੱਚ ਵਲੇਟੀ ਇੱਟ ਦਾ ਸਿਰਹਾਣਾ ਲੈ ਕੇ ਜ਼ਮੀਨ ਉੱਤੇ ਫਕੀਰਾਂ ਵਾਂਗ ਸੌ ਜਾਂਦੇ ਸਨ।
ਇਹੋ ਜਿਹੇ ਛੜਮ ਪੀਰ ਦੇ ਆਪ ਸਿੱਖ ਅਖਵਾਉਂਦੇ ਸਨ। ਸਰਦਾਰ ਕਪੂਰ ਸਿੰਘ ਪਾਰਸ ਸਨ। ਸੈਂਕੜੇ ਲੋਹੇ ਦੇ ਜ਼ਰ ਖਾਧੇ ਟੁਕੜੇ ਉਹਨਾਂ ਦੀ ਸ਼ੋਭ ਪ੍ਰਾਪਤ ਕਰਕੇ ਖਰਾ ਸੋਨਾ ਬਣ ਚਮਕੇ। ਉਹਨਾਂ ਦੇ ਕਦਰਦਾਨ ਹਜ਼ਾਰਾਂ ਦੀ ਗਿਣਤੀ ਵਿੱਚ ਹਨ। ਅੱਜ ਸ਼ੋਕ ਵਿੱਚ ਡੁੱਬਿਆ ਖਾਲਸਾ ਪੰਥ ਜਾਣਦਾ ਹੈ ਕਿ ਉਹ ਸਰਬੋਤਮ ਚੰਦ ਸਿੱਖਾਂ ਵਿੱਚੋਂ ਇੱਕ ਨੂੰ ਸ਼ਰਧਾਂਜਲੀ ਭੇਟ ਕਰ ਰਿਹਾ ਹੈ। ਯਕੀਨ ਕਰਨਾ ਬਣਦਾ ਹੈ ਕਿ ਜਦੋਂ ਕਦੇ ਨਿਰਪੱਖ ਇਤਿਹਾਸਕਾਰ ਇਸ ਸਦੀ ਦੇ ਸਰਬੋਤਮ ਮਨੁੱਖਾਂ ਦੀ ਸੂਚੀ ਤਿਆਰ ਕਰਨਗੇ ਤਾਂ ਉਸ ਵਿੱਚ ਇੱਕ ਨਾਂ ਹੋਵੇਗਾ ਭਾਈ ਸਾਹਿਬ ਸਰਦਾਰ ਕਪੂਰ ਸਿੰਘ ਦਾ, ਜੋ ਮਨੁੱਖ ਮਾਤਰ ਦੀ ਸੇਵਾ ਨੂੰ ਅਕਾਲ ਦੀ ਪੂਜਾ ਜਾਣਦੇ ਸਨ ਅਤੇ ਮਨੁੱਖਤਾ ਦੇ ਸੇਵਕ ਖਾਲਸਾ ਪੰਥ ਦਾ ਸਵਾਸ ਸਵਾਸ ਭਲਾ ਲੋਚਦੇ ਸਨ। ਮੈਂ ਇੱਕ ਐਸੇ ਪਰਮ ਹਿਤੈਸ਼ੀ ਨੂੰ ਸ਼ਰਧਾਂਜਲੀ ਭੇਟ ਕਰ ਰਿਹਾ ਹਾਂ ਜਿਸ ਨੇ ਮੇਰੇ ਉੱਤੇ ਅਪਾਰ ਕਿਰਪਾ ਕਰਕੇ ਮੈਨੂੰ ਸਿੱਖੀ ਦੇ ਲੜ ਲਾਇਆ ਅਤੇ ਅੰਮ੍ਰਿਤ ਦੀ ਅਦੁੱਤੀ ਦਾਤ ਦਾ ਭਾਗੀਦਾਰ ਬਣਾਇਆ। ਇਹ ਵੀ ਇੱਕ ਕੌੜੀ ਸੱਚਾਈ ਹੈ ਕਿ ਅਜਿਹਾ ਵਰਿਆਮ ਮਰਦ ਗੁਰੂ ਅਕਾਲ ਪੁਰਖ ਨੇ ਸਿੱਖ ਕੌਮ ਨੂੰ ਬਖਸ਼ਿਆ ਸੀ, ਜਿਸ ਦੀ ਦੂਰ ਅੰਦੇਸ਼ ਅਗਵਾਈ ਕੌਮ ਦੀ ਕਿਸਮਤ ਪਲਟਣ ਦੀ ਸਮਰੱਥਾ ਰੱਖਦੀ ਸੀ। ਫਰਸ਼ਾਂ ਉੱਤੇ ਰੀਂਗਣ ਵਾਲੇ ਅਰਸ਼ਾਂ ਦੇ ਵਾਸੀ ਬਣ ਸਕਦੇ ਸਨ, ਪਰ ਆਪਣੀ ਸ਼ਾਹ ਰਗ ਉੱਤੇ ਖੁਦ ਇੱਕ ਭਰਪੂਰ ਵਾਰ ਕਰਦਿਆਂ ਅਸੀਂ ਉਹਨਾਂ ਨੂੰ ਦਰਕਾਰੀ ਰੱਖਿਆ। ਕਿਸੇ ਵੀ ਖੇਤਰ ਵਿੱਚ ਅਸੀਂ ਉਹਨਾਂ ਦੀ ਅਗਵਾਈ ਤੋਂ ਫਾਇਦਾ ਨਾ ਉਠਾ ਸਕੇ। ਕਦੇ ਉਹਨਾਂ ਨੂੰ ਇਸ ਕਾਬਲ ਨਾ ਕੀਤਾ ਕਿ ਸਾਡਾ ਭਲਾ ਕਰ ਸਕਦੇ। ਸਿਆਸਤ ਵਿੱਚ ਜਦੋਂ ਕਦੇ ਜਾਪਿਆ ਕਿ ਉਹ ਕੁਝ ਕਰ ਗੁਜ਼ਰਨ ਦੀ ਹੈਸੀਅਤ ਵਿੱਚ ਹੋਣ ਵਾਲੇ ਹਨ, ਤਾਂ ਪਰੰਪਰਾਗਤ ਅਕਾਲੀਆਂ ਵਿੱਚੋਂ ਬਹੁਤੇ ਹਸਲੇ ਸਭ ਕੰਮ ਛੱਡ ਕੇ ਉਹਦੀਆਂ ਲੱਤਾਂ ਖਿੱਚਣ ਉੱਤੇ ਹੋ ਗਏ। ਸਭ ਤੋਂ ਸ਼ੁੱਧ ਹਿਰਦੇ ਨਾਲ ਪੰਥ ਦਾ ਭਲਾ ਚਾਹੁਣ ਵਾਲੇ ਸ਼ਰਧਾਵਾਨ ਸਿੱਖ ਨੂੰ ਖੁਦ ਅਕਲੋਂ ਅੰਨ੍ਹੇ ਸਿੱਖ ਸਿਆਸੀ ਨੇਤਾ ਇੱਕ ਜਾਨ ਹੋ ਕੇ ਨਿਰਮਲ ਕਰਦੇ ਰਹੇ। ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਪਰੰਪਰਾਗਤ ਸਿੱਖ ਨੇਤਾਵਾਂ ਵਿੱਚੋਂ ਬਹੁਤਿਆਂ ਨੂੰ ਰਸਾਤਲ ਵਿੱਚ ਢੱਕਣ ਲਈ ਕੇਵਲ ਇਹੋ ਤੱਥ ਹੀ ਕਾਫੀ ਹੈ। ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਵਾਜਬ ਅਰਦਾਸ ਤਾਂ ਕਰਨੀ ਬਣਦੀ ਹੈ, ਪਰ ਇਹ ਜਾਣਦਿਆਂ ਹੋਇਆਂ ਕਿ ਉਹ ਜੀਵਨ ਮੁਕਤ ਸਨ, ਮਹਾਨ ਤਪਸਵੀ ਵਾਂਗ ਉਹਨਾਂ ਦਾ ਜੀਵਨ ਦਾ ਹਰ ਪਲ ਇਲਾਹੀ ਨੂਰ ਦੀ ਕਿਰਨ ਬਣ ਕੇ ਜੀਵਿਆ। ਉਹਨਾਂ ਦਾ ਜੀਵਨ ਸਹੀ ਮਾਅਨਿਆਂ ਵਿੱਚ ਜਿੰਦਾ ਸ਼ਹੀਦ ਦਾ ਜੀਵਨ ਸੀ। ਉਹ ਸਾਰੀ ਉਮਰ ਗੁਰੂ ਚਰਨਾਂ ਦੇ ਭੌਰੇ ਰਹੇ ਅਤੇ ਸਤਿਗੁਰੂ ਪਾਰਬ੍ਰਹਮ ਨੇ ਅਪਾਰ ਕਿਰਪਾ ਕਰਕੇ ਕਦੇ ਇੱਕ ਪਲ ਲਈ ਵੀ ਉਹਨਾਂ ਨੂੰ ਆਪਣੀ ਸ਼ਰਨ ਤੋਂ ਪਰਾਂ ਨਹੀਂ ਸੀ ਕੀਤਾ। ਸਿੱਖੀ ਦੇ ਸੱਚ ਵਿੱਚ ਸਰਦਾਰ ਕਪੂਰ ਸਿੰਘ ਸਦਾ ਇਸ ਤਰ੍ਹਾਂ ਰਹੇ ਜਿਵੇਂ ਮੱਛੀ ਪਾਣੀ ਵਿੱਚ ਰਹਿੰਦੀ ਹੈ ਅਤੇ ਅੰਤ ਉਸੇ ਵਿੱਚ ਸਮਾ ਕੇ ਸੱਚੇ ਦਾ ਹੀ ਰੂਪ ਹੋ ਹੋ ਗਏ ਸਨ। ਮਾਝ ਰਾਗ ਵਿੱਚ ਲਾਸਾਨੀ ਸਤਿਗੁਰੂ ਅਮਰਦਾਸ ਜੀ ਫਰਮਾਉਂਦੇ ਹਨ, ਗੁਰਮੁਖ ਮਰੇ ਨਾ ਕਾਲ ਨਾ ਖਾਏ, ਗੁਰਮੁਖ ਸੱਚ ਸਮਾਵਣਿਆ। ਮੇਰਾ ਖਿਆਲ ਮੇਰਾ ਟਾਈਮ ਕਾਫੀ ਹੋ ਗਿਆ ਹੋਣਾ ਜੀ, ਮੈਂ ਮਾਫੀ ਚਾਹੁੰਦਾ। ਤਾਂ ਹੁਣ ਮੈਂ ਖਿਮਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।